ਅੱਜ ਦੇ ਸਮੇਂ ਦੇ ਵਿੱਚ ਮੈਂ ਨਾ, ਮੇਰੇ ਕੋਲ ਕਿੰਨੇ ਬੇਔਲਾਦ ਜੋੜੇ ਆਉਂਦੇ ਨੇ, ਮੈਂ ਉਹਨਾਂ ਨੂੰ ਇੱਕ ਸਲਾਹ ਦਿੰਦਾ ਹੁੰਦਾ, ਪੈਰਾਂ ਭਾਰ ਬੈਠ ਕੇ ਜਿਹੜੀ ਔਰਤ ਕੰਮ ਕਰਦੀ ਆ ਨਾ, ਉਹ ਕਦੇ ਬਾਝ ਨਹੀਂ ਹੋ ਸਕਦੀ, ਨਾ ਕਦੇ ਉਹਦੇ ਬੱਚਾ ਆਪਰੇਸ਼ਨ ਨਾਲ ਹੋ ਸਕਦਾ। ਅੱਜ ਦੇ ਸਮੇਂ ਦੇ ਵਿੱਚ, ਅੱਜ ਦੇ ਜ਼ਮਾਨੇ ਦੇ ਵਿੱਚ, ਅੱਜ ਦੇ ਦੌਰ ਦੇ ਵਿੱਚ ਮੰਨਣ ਲਈ ਕੋਈ ਤਿਆਰ ਹੀ ਨਹੀਂ ਕਿ ਡਾਕਟਰ ਇਸ ਹਿਸਾਬ ਨਾਲ ਡਰਾ ਰਹੇ ਨੇ ਵੀ ਜੇ ਤੁਸੀਂ ਬੈੱਡ ਤੋਂ ਪੈਰ ਤਾਰ ਲਿਆ ਤਾਂ ਤੁਹਾਡਾ ਬੱਚਾ ਪੁੱਠਾ ਹੋ ਜਾਊਗਾ, ਉਹਦੀ ਔਲ ਘੁੰਮ ਜੂਗੀ। ਪਰ ਤੁਸੀਂ ਕਦੇ ਵੀ ਇਹ ਸੋਚੋ, ਬਾਹਰਲੇ ਦੇਸ਼ਾਂ 'ਚ ਤੁਸੀਂ ਚਲੇ ਜਾਓ, ਚੰਗੀਆਂ ਡਿਵੈਲਪ ਕੰਪਨੀਆਂ ਦੇ ਵਿੱਚ ਕਿਸੇ ਵੀ, ਜਾਂ ਤੁਸੀਂ ਉੱਥੇ ਦੇਖੋ, ਔਰਤਾਂ ਅਖੀਰ ਦੇ ਮਹੀਨੇ ਤੱਕ ਕੰਮ ਕਰਦੀਆਂ ਨੇ ਜਦੋਂ ਉਹਨਾਂ ਦੀ ਪ੍ਰੈਗਨੈਂਸੀ ਦੇ ਟਾਈਮ ਤੇ ਪ੍ਰੈਗਨੈਂਸੀ ਦੇ ਪਹਿਲਾਂ ਵੀ। ਆਪਣੇ ਸਮਾਜ ਦੇ ਵਿੱਚ ਵੀ, ਆਪਣੇ ਮੁਲਕ ਦੇ ਵਿੱਚ ਵੀ ਇੱਕ ਲੇਬਰ ਕਲਾਸ ਦੇ ਬੱਚੇ ਜਿਹੜੇ ਹੈਗੇ ਆ, ਲੋਕ ਹੈਗੇ ਆ, ਔਰਤਾਂ ਹੈਗੀਆਂ, ਅੱਜ ਦੇ ਸਮੇਂ ਦੇ ਵਿੱਚ ਵੀ ਤੁਸੀਂ ਦੇਖੋ ਵੀ ਕੰਮ ਕਰਦੇ ਕਰਦੇ ਹੀ ਉਹਨਾਂ ਦੇ ਬੱਚੇ ਹੋ ਜਾਂਦੇ ਨੇ। ਪਰ ਜਿਹੜੇ ਸਾਡੇ ਲਗਭਗ ਮਿਡਲ ਕਲਾਸ ਦੇ ਲੋਕ ਨੇ, ਬੜੀਆਂ ਰਿਚ ਫੈਮਲੀਆਂ ਨੂੰ ਬਿਲੋਂਗ ਕਰਦੇ ਨੇ, ਉਹ ਪ੍ਰੈਗਨੈਂਸੀ ਤੋਂ ਪਹਿਲਾਂ ਵੀ ਆਰਾਮ ਤੇ ਪ੍ਰੈਗਨੈਂਸੀ ਦੇ ਵਿੱਚ ਵੀ ਆਰਾਮ ਤੇ ਪ੍ਰੈਗਨੈਂਸੀ ਤੋਂ ਬਾਅਦ ਵੀ ਆਰਾਮ। ਸਾਡਾ ਜਿਹੜਾ ਪ੍ਰਜਨਨ ਕਿਰਿਆ ਜਿਹੜੀ ਸਾਡੀ ਇੰਨੀ ਕੁ ਗਰਕਦੀ ਜਾ ਚੁੱਕੀ ਹੈ, ਇੰਨਾ ਕੁ ਉਹਦੇ ਵਿੱਚ ਨਿਘਾਰ ਆ ਚੁੱਕਿਆ ਹੈ ਵੀ ਲੋਕ ਜਿਹੜੇ ਟੀਕੇ ਲਵਾ ਲਵਾ ਕੇ ਜਾਂ ਕੁਝ ਆਰਟੀਫਿਸ਼ਲ ਵਿਧੀਆਂ ਦੇ ਨਾਲ ਬੱਚੇ ਤਾਂ ਪਾਉਣ ਦੀ ਇੱਛਾ ਜ਼ਰੂਰ ਰੱਖਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਕਦੇ ਪਤਾ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਸਾਡੇ ਸਰੀਰ ਨਾਲ ਜਾਂ ਸਾਡੀ ਜੰਮਣ ਵਾਲੀ ਔਲਾਦ ਨਾਲ ਜਿਹੜੇ ਮਾੜੀਆਂ ਬਿਮਾਰੀਆਂ ਦੇ ਨਤੀਜੇ ਨਿਕਲਦੇ ਨੇ, ਰਿਜ਼ਲਟ ਨਿਕਲਦੇ ਨੇ, ਉਹਨਾਂ ਬਾਰੇ ਉਹਨਾਂ ਨੂੰ ਬਿਲਕੁਲ ਜਾਣੂ ਨਹੀਂ। ਤੁਸੀਂ ਅੱਜ ਮੰਨ ਲਓ ਵੀ ਤੁਸੀਂ ਅੱਜ ਕੰਮ ਨਹੀਂ ਕਰੋਗੇ ਤਾਂ ਤੁਹਾਡਾ ਜਿਹੜਾ ਬੱਚਾਦਾਨੀ ਹੈ ਜਾਂ ਤੁਹਾਡਾ ਗਰਭ ਹੈ, ਉਹ ਕਮਜ਼ੋਰੀ ਦੇ ਨਾਲ ਭਰਿਆ ਰਹੂਗਾ। ਹੁਣ ਔਰਤਾਂ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਕਹੋ ਤਾਂ 99% ਜਿਹੜੇ ਡਾਕਟਰ ਇਹ ਕਹਿ ਦਿੰਦੇ ਨੇ ਲੇਡੀ ਨੂੰ ਵੀ ਤੁਸੀਂ ਦਵਾਈ ਖਾ ਰਹੇ ਹੋ, ਤੁਹਾਡੇ ਪ੍ਰੈਗਨੈਂਸੀ ਨਹੀਂ ਹੋ ਰਹੀ, ਤਾਂ ਤੁਸੀਂ ਕੰਮ ਬੰਦ ਕਰ ਦਿਓ, ਰੈਸਟ ਕਰੋ। ਜੀ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਜੀ। ਅੱਜ ਦੇ ਸਮੇਂ ਦੇ ਵਿੱਚ ਮੈਂ ਨਾ, ਮੇਰੇ ਕੋਲ ਕਿੰਨੇ ਬੇਔਲਾਦ ਜੋੜੇ ਆਉਂਦੇ ਨੇ, ਮੈਂ ਉਹਨਾਂ ਨੂੰ ਇੱਕ ਸਲਾਹ ਦਿੰਦਾ ਹੁੰਦਾ ਵੀ ਪੈਰਾਂ ਭਾਰ ਬੈਠ ਕੇ ਜਿਹੜੀ ਔਰਤ ਕੰਮ ਕਰਦੀ ਆ ਨਾ, ਉਹ ਕਦੇ ਬਾਝ ਨਹੀਂ ਹੋ ਸਕਦੀ, ਨਾ ਕਦੇ ਉਹਦੇ ਬੱਚਾ ਆਪਰੇਸ਼ਨ ਨਾਲ ਹੋ ਸਕਦਾ। ਪਰ ਇਸ ਚੀਜ਼ ਨੂੰ ਅੱਜ ਦੇ ਸਮੇਂ ਦੇ ਵਿੱਚ, ਅੱਜ ਦੇ ਜ਼ਮਾਨੇ ਦੇ ਵਿੱਚ, ਅੱਜ ਦੇ ਦੌਰ ਦੇ ਵਿੱਚ ਮੰਨਣ ਲਈ ਕੋਈ ਤਿਆਰ ਹੀ ਨਹੀਂ, ਕਿਉਂਕਿ ਡਾਕਟਰ ਇਸ ਹਿਸਾਬ ਨਾਲ ਡਰਾ ਰਹੇ ਨੇ ਵੀ ਜੇ ਤੁਸੀਂ ਬੈੱਡ ਤੋਂ ਪੈਰ ਤਾਰ ਲਿਆ ਤਾਂ ਤੁਹਾਡਾ ਬੱਚਾ ਪੁੱਠਾ ਹੋ ਜਾਊਗਾ, ਉਹਦੀ ਔਲ ਘੁੰਮ ਜੂਗੀ, ਉਹਦਾ ਪਾਣੀ ਭਰ ਜੂਗਾ, ਉਹਦੇ ਪਤਾ ਨਹੀਂ ਕੀ ਕੀ ਕਿੰਨੇ ਮਤਲਬ ਦਿਮਾਗ ਦੇ ਵਿੱਚ ਉਹਨਾਂ ਦੇ ਵਿਚਾਰ ਪਾਏ ਜਾਂਦੇ ਨੇ। ਪਰ ਤੁਸੀਂ ਕਦੇ ਵੀ ਇਹ ਸੋਚੋ, ਬਾਹਰਲੇ ਦੇਸ਼ਾਂ 'ਚ ਤੁਸੀਂ ਚਲੇ ਜਾਓ, ਚੰਗੀਆਂ ਡਿਵੈਲਪ ਕੰਪਨੀਆਂ ਦੇ ਵਿੱਚ ਕਿਸੇ ਵੀ, ਜਾਂ ਤੁਸੀਂ ਉੱਥੇ ਦੇਖੋ, ਔਰਤਾਂ ਅਖੀਰ ਦੇ ਮਹੀਨੇ ਤੱਕ ਕੰਮ ਕਰਦੀਆਂ ਨੇ ਜਦੋਂ ਉਹਨਾਂ ਦੀ ਪ੍ਰੈਗਨੈਂਸੀ ਦੇ ਟਾਈਮ ਤੇ ਪ੍ਰੈਗਨੈਂਸੀ ਦੇ ਪਹਿਲਾਂ ਵੀ। ਤੇ ਤੁਸੀਂ ਇਹ ਦੇਖੋ, ਆਪਣੇ ਸਮਾਜ ਦੇ ਵਿੱਚ ਵੀ, ਆਪਣੇ ਮੁਲਕ ਦੇ ਵਿੱਚ ਵੀ ਇੱਕ ਲੇਬਰ ਕਲਾਸ ਦੇ ਬੱਚੇ ਜਿਹੜੇ ਹੈਗੇ ਆ, ਲੋਕ ਹੈਗੇ ਆ, ਔਰਤਾਂ ਹੈਗੀਆਂ, ਤੁਸੀਂ ਇਹ ਦੇਖੋ, ਅੱਜ ਦੇ ਸਮੇਂ ਦੇ ਵਿੱਚ ਵੀ ਤੁਸੀਂ ਦੇਖੋ ਵੀ ਕੰਮ ਕਰਦੇ ਕਰਦੇ ਹੀ ਉਹਨਾਂ ਦੇ ਬੱਚੇ ਹੋ ਜਾਂਦੇ ਨੇ। ਪਰ ਜਿਹੜੇ ਸਾਡੇ ਲਗਭਗ ਮਿਡਲ ਕਲਾਸ ਦੇ ਲੋਕ ਨੇ, ਬੜੀਆਂ ਰਿਚ ਫੈਮਲੀਆਂ ਨੂੰ ਬਿਲੋਂਗ ਕਰਦੇ ਨੇ, ਉਹ ਪ੍ਰੈਗਨੈਂਸੀ ਤੋਂ ਪਹਿਲਾਂ ਵੀ ਆਰਾਮ ਤੇ ਪ੍ਰੈਗਨੈਂਸੀ ਦੇ ਵਿੱਚ ਵੀ ਆਰਾਮ ਤੇ ਪ੍ਰੈਗਨੈਂਸੀ ਤੋਂ ਬਾਅਦ ਵੀ ਆਰਾਮ। ਇਸੇ ਜਿਹੜਾ ਐਡਾ ਮਤਲਬ ਸਭ ਦਾ ਜਿਹੜਾ ਪ੍ਰਜਨਨ ਕਿਰਿਆ ਜਿਹੜੀ ਸਾਡੀ ਇੰਨੀ ਕੁ ਗਰਕਦੀ ਜਾ ਚੁੱਕੀ ਹੈ, ਇੰਨਾ ਕੁ ਉਹਦੇ ਵਿੱਚ ਨਿਘਾਰ ਆ ਚੁੱਕਿਆ ਹੈ ਵੀ ਲੋਕ ਜਿਹੜੇ ਟੀਕੇ ਲਵਾ ਲਵਾ ਕੇ ਜਾਂ ਕੁਝ ਆਰਟੀਫਿਸ਼ਲ ਵਿਧੀਆਂ ਦੇ ਨਾਲ ਬੱਚੇ ਤਾਂ ਪਾਉਣ ਦੀ ਇੱਛਾ ਜ਼ਰੂਰ ਰੱਖਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਕਦੇ ਪਤਾ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਸਾਡੇ ਸਰੀਰ ਨਾਲ ਜਾਂ ਸਾਡੀ ਜੰਮਣ ਵਾਲੀ ਔਲਾਦ ਨਾਲ ਜਿਹੜੇ ਮਾੜੀਆਂ ਬਿਮਾਰੀਆਂ ਦੇ ਨਤੀਜੇ ਨਿਕਲਦੇ ਨੇ, ਰਿਜ਼ਲਟ ਨਿਕਲਦੇ ਨੇ, ਉਹਨਾਂ ਬਾਰੇ ਉਹਨਾਂ ਨੂੰ ਬਿਲਕੁਲ ਜਾਣੂ ਨਹੀਂ, ਕਿਉਂਕਿ ਜਿਹੜੀ ਚੀਜ਼ ਨੂੰ ਤੁਸੀਂ ਜਿੱਦਾਂ ਦਾ ਪੈਦਾ ਕਰੋਗੇ ਤਾਂ ਪੈਦਾਇਸ਼ ਵੀ ਜਿਹੜੀ ਉਦਾਂ ਦੀ ਹੋਊਗੀ। ਤੁਸੀਂ ਅੱਜ ਮੰਨ ਲਓ ਵੀ ਤੁਸੀਂ ਅੱਜ ਕੰਮ ਨਹੀਂ ਕਰੋਗੇ ਤਾਂ ਤੁਹਾਡਾ ਜਿਹੜਾ ਬੱਚਾਦਾਨੀ ਹੈ ਜਾਂ ਤੁਹਾਡਾ ਗਰਭ ਹੈ ਉਹ ਕਮਜ਼ੋਰੀ ਦੇ ਨਾਲ ਭਰਿਆ ਰਹੂਗਾ। ਹੁਣ ਔਰਤਾਂ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਕਹੋ ਤਾਂ 99% ਜਿਹੜੇ ਡਾਕਟਰ ਇਹ ਕਹਿ ਦਿੰਦੇ ਨੇ ਲੇਡੀ ਨੂੰ ਵੀ ਤੁਸੀਂ ਦਵਾਈ ਖਾ ਰਹੇ ਹੋ, ਤੁਹਾਡੇ ਪ੍ਰੈਗਨੈਂਸੀ ਨਹੀਂ ਹੋ ਰਹੀ, ਤਾਂ ਤੁਸੀਂ ਕੰਮ ਬੰਦ ਕਰ ਦਿਓ, ਰੈਸਟ ਕਰੋ। ਤੁਸੀਂ ਕਦੇ ਵੀ ਇਹ ਸੋਚਿਆ ਵੀ ਪੁਰਾਣੇ ਸਮੇਂ ਦੇ ਵਿੱਚ ਜਾਂ ਬਹੁਤ ਜਿਹੜੇ ਵਿਚਾਰੇ ਡੱਕੇ ਚੁਗਣ ਵਾਲੇ ਜਾਂ ਸੜਕਾਂ ਬਣਾਉਣ ਵਾਲੇ ਲੋਕ ਆ, ਤੁਸੀਂ ਇਹ ਕਦੇ ਦੇਖਿਆ ਵੀ ਉਹਨਾਂ ਨੇ ਕੰਮ ਕਰਨਾ ਛੱਡਤਾ ਹੋਵੇ ਔਰ ਉਹਨਾਂ ਦੇ ਵਿਹਲੇ ਬਹਿ ਕੇ ਔਲਾਦ ਨਹੀਂ ਹੋ ਰਹੀ? ਕਿਉਂਕਿ ਜਿੰਨਾ ਤੁਸੀਂ ਆਪਣੇ ਸਰੀਰ ਨੂੰ ਰੈਸਟ ਦਓਗੇ, ਉਹਨੂੰ ਆਰਾਮ ਦੇ ਵਿੱਚ ਰੱਖੋਗੇ, ਉਨਾ ਤੁਹਾਨੂੰ ਜਿਹੜੀ ਹੈਗੀ ਹੈ ਬਾਂਝਪਨ ਦੀ ਸਮੱਸਿਆ ਜ਼ਿਆਦਾ ਆਊ। ਜਿਹੜੀ ਔਰਤ ਦਾ ਤੁਸੀਂ ਕਹਿ ਲਓ ਬੱਚਾ ਪੈਦਾ ਕਰਨ ਵਾਸਤੇ ਢਿੱਡ ਪਾੜ ਦਿੱਤਾ ਜਾਂਦਾ ਹੈ ਜੀ, ਤੁਸੀਂ ਇਹ ਕਹੋ ਵੀ ਇੱਕ ਪਾਟਿਆ ਹੋਇਆ ਮਾਸ ਦੁਬਾਰਾ ਉਸ ਜਿਹੜਾ ਕੁਦਰਤ ਨੇ ਬਣਾਇਆ ਹੋਇਆ ਸਰੀਰ ਆ ਉਹਦੇ ਵਰਗਾ ਬਣ ਸਕਦਾ? ਕਦੇ ਨਹੀਂ ਬਣ ਸਕਦਾ। ਜ਼ਖਮ ਦਾ ਵੀ ਅਖੀਰ ਨੂੰ ਦਾਗ ਰਹਿ ਜਾਂਦਾ, ਤਾਂ ਫੇਰ ਵੀ ਔਰਤ ਦੇ ਪੇਟ ਨੂੰ ਪਾੜ ਕੇ ਬੱਚਾ ਕੱਢਣਾ, ਤਾਂ ਉਹਦਾ ਪਿੱਠ 'ਚ ਇੱਕ ਇੰਜੈਕਸ਼ਨ ਲੱਗਣਾ, ਤੁਸੀਂ ਕਹਿ ਲਓ ਸੁੰਨ ਕਰਨ ਵਾਸਤੇ, ਤਾਂ ਉਹ ਔਰਤ ਪੇਟ ਤੋਂ ਵੀ ਤੇ ਪਿੱਠ ਤੋਂ ਵੀ ਸਾਰੀ ਜ਼ਿੰਦਗੀ ਤੁਸੀਂ ਕਹਿ ਲਓ ਪਰੇਸ਼ਾਨੀ ਕੱਟਦੀ ਹੈ। ਪਿੱਠ 'ਚੋਂ ਦਰਦ ਨਹੀਂ ਜਾਂਦਾ ਤੇ ਟਾਂਕਿਆਂ 'ਚੋਂ ਖਿਚਾ ਨਹੀਂ ਜਾਂਦੀ। ਤੁਸੀਂ ਇਹ ਕਹਿ ਲਓ ਵਜ਼ਨ ਚੱਕਣ ਲੱਗੇ ਕਿ ਮਤਲਬ ਕਿੰਨੀਆਂ ਪਰੇਸ਼ਾਨੀਆਂ ਆਉਂਦੀਆਂ ਨੇ, ਪਰ ਅਸੀਂ ਜਿਹੜਾ ਸਾਡਾ ਸਮਾਜ ਹੈ ਇਹ ਅੱਜ ਕੱਲ੍ਹ ਸੋਚ ਨਹੀਂ ਰਿਹਾ ਤੇ ਔਰਤਾਂ ਵੀ ਅੱਜ ਕੱਲ੍ਹ ਇਹ ਕਹਿ ਰਹੀਆਂ ਨੇ ਵੀ ਸਾਨੂੰ ਆਪਰੇਸ਼ਨ ਕਰਾਉਣਾ ਸੌਖਾ ਹੈ, ਸਿੱਧਾ ਬੱਚਾ ਸਾਤੋਂ ਨਹੀਂ ਜੰਮਿਆ ਜਾਂਦਾ, ਐਦਾਂ ਦੇ ਹਾਲਾਤ ਆ ਗਏ। ਜੇ ਆਪਾਂ ਪਹਿਲਾਂ ਹੀ ਜਿਹੜੇ ਸਾਡੇ ਮਸਲਾਂ ਦੇ ਵਿੱਚ ਜਾਂ ਸਾਡੇ ਪੇਟ ਦੇ ਵਿੱਚ ਲਚਕਤਾ ਪੂਰੀ ਰੱਖਦੇ ਹਾਂ ਤਾਂ ਕਦੇ ਸਾਨੂੰ ਜਿਹੜਾ ਹੈਗਾ ਆਪਰੇਸ਼ਨ ਕਰਾਉਣ ਦੀ, ਸਿਜੇਰੀਅਨ ਸੀ ਸੈਕਸ਼ਨ ਕਰਾਉਣ ਦੀ ਜ਼ਰੂਰਤ ਨਹੀਂ ਪੈਂਦੀ ਜੀ। ਆਪਰੇਸ਼ਨ ਵਾਲੇ ਸਿਸਟਮ 'ਚ 99% ਮੈਂ ਕਹਿੰਦਾ ਵੀ ਬੇਈਮਾਨੀ ਹੈ। 1% ਜਾਂ 2% ਕਿਸੇ ਨੂੰ ਚਾਂਸ ਹੋ ਸਕਦਾ, ਉਹ ਵੀ ਜਿਹੜਾ ਆਰਾਮ ਦੇ ਵਿੱਚ ਸਰੀਰ ਜ਼ਿਆਦਾ ਰੱਖਿਆ ਹੋਇਆ ਵੀ ਹਾਂ ਵੀ ਬੈੱਡ ਤੋਂ ਨੀਚੇ ਪੈਰ ਲਾਉਣਾ ਹੀ ਹੈ ਨਹੀਂ, ਉਹਦੇ ਜਦੋਂ ਮਸਲੇ ਨਹੀਂ ਖੁੱਲ੍ਹਣੇ ਹੈਗੇ ਤਾਂ ਉਹਦਾ ਬੱਚਾ ਨਾਰਮਲ ਨਹੀਂ ਹੋ ਸਕਦਾ। ਦੂਜਾ ਨੰਬਰ ਹੈ ਡਾਕਟਰਾਂ ਦੀ ਵੀ ਬਹੁਤ ਉਹ ਹੈ ਵੀ ਹਾਂਜੀ ਉਹਨਾਂ ਨੂੰ ਡਰਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੋਈ ਵੀ ਡਾਕਟਰ ਤੁਹਾਨੂੰ 99% ਡਾਕਟਰ ਇਹ ਨਹੀਂ ਕਹੂਗਾ ਕਦੇ ਵੀ ਵੀ ਤੁਸੀਂ ਪ੍ਰੈਗਨੈਂਸੀ ਦੇ ਵਿੱਚ ਐਕਸਰਸਾਈਜ਼ ਕਰੋ, ਕਸਰਤ ਕਰੋ, ਆਪਣੇ ਸਰੀਰ ਦੇ ਵਿੱਚ ਲਚਕਤਾ ਲੈ ਕੇ ਆਓ। ਕਦੇ ਪੁਰਾਣੇ ਸਮੇਂ ਦੇ ਵਿੱਚ ਤੁਸੀਂ ਇਹ ਦੇਖੋ, ਅੱਜ ਤੋਂ 30 ਸਾਲ ਪਹਿਲਾਂ ਜਿਹੜੇ ਹੈਗੀਆਂ ਦਾਈਆਂ ਘਰੇ ਬੱਚਾ ਪੈਦਾ ਕਰ ਦਿੰਦੀਆਂ ਸੀ, ਘਰੇ ਬੱਚਾ ਪੈਦਾ ਹੁੰਦਾ ਸੀ। ਕਿਉਂ ਹੁੰਦਾ ਸੀ? ਉਹਦਾ ਵੱਡਾ ਕਾਰਨ ਇਹ ਸੀ, ਸਾਡੀਆਂ ਦਾਦੀਆਂ ਪੜਦਾਦੀਆਂ ਸਾਰੀਆਂ ਬੈਠ ਕੇ ਮਧਾਣੀਆਂ ਰਿੜਕਣੀਆਂ, ਪੋਚੇ ਲਾਉਣੇ ਤੇ ਵਿਹੜਿਆਂ ਨੂੰ ਲਿਪਣਾ, ਤੇ ਇਹ ਤੁਸੀਂ ਕਹਿ ਲਓ ਵੀ ਉਹ ਉਹਨਾਂ ਦਾ ਸਭ ਤੋਂ ਵੱਡਾ ਸੁੱਖ ਸੀਗਾ ਜਿਹੜਾ ਔਲਾਦ ਨੂੰ ਜੰਮਣ ਦਾ ਵੀ ਤੇ ਬਾਝਪਨ ਤੋਂ ਦੂਰ ਰਹਿਣ ਦਾ ਵੀ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਤਰੀਕਾ ਸੀ, ਕਿਉਂਕਿ ਉਹ ਕੁਦਰਤ ਦੇ ਬਣਾਏ ਹੋਏ ਨਿਯਮਾਂ ਅਨੁਸਾਰ ਜਿਹੜੇ ਆਪਣੇ ਸਰੀਰ ਨੂੰ ਵਾਹੁੰਦੇ ਸੀ, ਆਪਣੇ ਸਰੀਰ ਤੋਂ ਕੰਮ ਲੈਂਦੇ ਸੀ ਜੀ।